ਸਿਆਲਕੋਟ ਮਲ ਲਿਓ ਸ਼ਹੀਦਨ।
ਔਰ ਸਿਆਲਕੋਟ, ਜਿਹਨੂੰ ਬਾਬੇ ਦੀ ਸਿਆਲਕੋਟ ਕਹਿੰਦੇ ਹਨ, ਕਿਉਂਕਿ ਇੱਥੇ ਇੱਕ ਮੂਲਾ ਖੱਤਰੀ ਹੋਇਆ ਹੈ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਸਿਆਲਕੋਟ ਗਏ ਸਨ ਤਾਂ ਉਸ ਵੇਲੇ ਸਾਰੇ ਸ਼ਹਿਰ ਦੇ ਵਿੱਚ ਇੱਕ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ। ਤੇ ਮਹਾਰਾਜ ਨੇ ਸ਼ਹਿਰ ਵਾਲਿਆਂ ਨੂੰ ਪੁੱਛਿਆ ਵੀ ਤੁਸੀਂ ਡਰੇ ਕਿਉਂ ਫਿਰਦੇ ਹੋ? ਉਹਨਾਂ ਨੇ ਆਖਿਆ, ਮਹਾਰਾਜ ਇੱਥੇ ਨਾ ਸਾਡੇ ਇੱਕ ਪੀਰ ਹਮਜ਼ਾ ਗੌਂਸ਼ ਛੇ ਮਹੀਨੇ ਹੋ ਗਏ ਨੇ ਭੌਰੇ 'ਚ ਬੈਠ ਕੇ ਚਿੱਲਾ ਕੱਟ ਰਿਹਾ ਹੈ। ਜਿਸ ਦਿਨ ਉਹਦਾ ਚਿੱਲਾ ਪੂਰਾ ਹੋਵੇਗਾ ਉਸ ਦਿਨ ਸਾਡਾ ਸਿਆਲਕੋਟ ਗਰਕ ਹੋ ਜਾਏਗਾ। ਮਹਾਰਾਜ ਕਹਿੰਦੇ, ਇਹੋ ਜਿਹਾ ਕਿਹੜਾ ਪੀਰ ਹੈ ਜਿਹੜਾ ਸ਼ਹਿਰ ਨੂੰ ਬਰਬਾਦ ਕਰਨਾ ਚਾਹੁੰਦਾ? ਮਹਾਰਾਜ ਉਹਦੇ ਤਕੀਏ ਤੇ ਗਏ ਡੇਰੇ ਤੇ ਗੁਰੂ ਨਾਨਕ ਸਾਹਿਬ ਜੀ, ਤੇ ਉਹਨੂੰ ਪੀਰ ਨੂੰ ਬਾਹਰ ਆਉਣ ਵਾਸਤੇ ਕਿਹਾ। ਪਹਿਲਾਂ ਤਾਂ ਉਹਨੇ ਗੁਰੂ ਨਾਲ ਮੁਲਾਕਾਤ ਕਰਨ ਨੂੰ ਨਹੀਂ ਮੰਨਿਆ, ਫਿਰ ਗੁਰੂ ਸਾਹਿਬ ਦਾ ਪ੍ਰਤਾਪ ਦੇਖ ਕੇ ਉਹਨੂੰ ਆਉਣਾ ਪਿਆ। ਜਦੋਂ ਬਾਹਰ ਆ ਕੇ ਗੁਰੂ ਸਾਹਿਬ ਨੂੰ ਮਿਲਿਆ, ਗੁਰੂ ਸਾਹਿਬ ਨਾਲ ਗੱਲਬਾਤ ਹੋਈ। ਮਹਾਰਾਜ ਕਹਿੰਦੇ, ਪੀਰ ਜੀ ਸੁਣਿਆ ਬੜਾ ਭਾਰੀ ਤਪ ਕਰ ਰਹੇ ਹੋ, ਜ਼ੁਹਦ ਕਰ ਰਹੇ ਹੋ। ਕਹਿੰਦਾ, ਹਾਂ ਜੀ ਕਰ ਤਾਂ ਰਿਹਾ ਹਾਂ। ਮਹਾਰਾਜ ਕਹਿੰਦੇ, ਕਾਹਦੇ ਵਾਸਤੇ ਕਰ ਰਹੇ ਹੋ? ਕਹਿੰਦਾ, ਸ਼ਹਿਰ ਨੂੰ ਗਰਕ ਕਰਨਾ ਹੈ। ਮਹਾਰਾਜ ਕਹਿੰਦੇ, ਪੀਰ ਜੀ ਸ਼ਹਿਰ ਨੂੰ ਗਰਕ ਕਰਨ ਦਾ ਕਿਆ ਮਤਲਬ? ਕਹਿੰਦਾ ਜੀ ਸ਼ਹਿਰ ਦੇ ਲੋਕ ਵਾਅਦਾ ਖਿਲਾਫੀ ਕਰਦੇ ਨੇ। ਮਹਾਰਾਜ ਕਹਿੰਦੇ, ਕੀ ਹੋਇਆ ਸੀ? ਕਹਿੰਦਾ, ਇੱਥੋਂ ਇੱਕ ਸੇਠ ਦੇ ਘਰ ਬੱਚਾ ਨਹੀਂ ਸੀ ਹੁੰਦਾ, ਉਹਨੇ ਮੇਰੀ ਸੁੱਖਣਾ ਸੁੱਖੀ ਸੀ ਕਿ ਪੀਰ ਮੈਨੂੰ ਬੱਚੇ ਦੀ ਦਾਤ ਦਵੇ ਤੇ ਪਹਿਲਾ ਬੱਚਾ ਪੀਰ ਨੂੰ ਚੜਾਵਾਂਗਾ। ਹੁਣ ਸੁੱਖ ਨਾਲ ਚਾਰ ਪੁੱਤਰ ਹੋ ਗਏ ਨੇ, ਮੇਰਾ ਵਾਅਦਾ ਭੁੱਲ ਗਿਆ। ਮਹਾਰਾਜ ਕਹਿੰਦੇ, ਬੰਦੇ ਇੱਕ ਨੇ ਵਾਅਦਾ ਖਿਲਾਫੀ ਕੀਤੀ ਹੈ, ਇੱਕ ਬੰਦੇ ਨੇ ਤੇਰੇ ਨਾਲ ਵਾਅਦਾ ਕੀਤਾ ਸੀ, ਨਹੀਂ ਪੂਰਾ ਕੀਤਾ, ਸਾਰੇ ਸ਼ਹਿਰ ਦਾ ਕੀ ਕਸੂਰ ਹੈ? ਕਹਿਣ ਲੱਗਾ, ਨਹੀਂ ਸਾਰਾ ਸ਼ਹਿਰ ਹੀ ਇਦਾਂ ਦਾ ਹੈ। ਮਹਾਰਾਜ ਕਹਿੰਦੇ, ਫਿਰ ਜੇ ਨਾ ਹੋਵੇ ਸਾਰਾ ਸ਼ਹਿਰ, ਚੰਗੇ ਬੰਦੇ ਵੀ ਹੋਣ। ਕਹਿੰਦਾ, ਮੈਨੂੰ ਤਾਂ ਇਸ ਸ਼ਹਿਰ ਚੰਗਾ ਕੋਈ ਸੱਚਾ ਨਜ਼ਰ ਨਹੀਂ ਆਇਆ। ਸਤਿਗੁਰੂ ਕਹਿੰਦੇ, ਪੀਰ ਜੀ ਹੁਣੇ ਤੁਹਾਨੂੰ ਪਤਾ ਕਰ ਦਿੰਦੇ ਆ। ਮਹਾਰਾਜ ਨੇ ਸੇਵਾਦਾਰ ਨੂੰ ਭੇਜਿਆ ਵੀ ਜਾਓ ਇੱਕ ਟਕੇ ਦਾ ਝੂਠ ਤੇ ਟਕੇ ਦਾ ਸੱਚ ਖਰੀਦ ਕੇ ਲਿਆਓ।
ਸਾਰਾ ਸ਼ਹਿਰ ਉਹ ਫਿਰਿਆ, ਜਿਹੜੀ ਦੁਕਾਨ ਤੇ ਜਾਵੇ ਉੱਥੇ ਕਹਿਣੇ ਸੌਦਾ ਦੁਕਾਨਾਂ ਤੇ ਵਿਕਣ ਵਾਲਾ ਨਹੀਂ। ਜਦੋਂ ਮੂਲੇ ਖੱਤਰੀ ਦੀ ਦੁਕਾਨ ਤੇ ਪਹੁੰਚਿਆ ਸਿਆਲਕੋਟ ਵਿੱਚ, ਉਹਨੇ ਲਿਖ ਕੇ ਦਿੱਤਾ ਵੀ ਜਿਉਣਾ ਝੂਠ ਹੈ ਤੇ ਮਰਨਾ ਸੱਚ ਹੈ। ਜਦੋਂ ਇਹ ਕਾਗਜ਼ ਮਹਾਰਾਜ ਕੋਲ ਆਇਆ, ਮਹਾਰਾਜ ਨੇ ਪੀਰ ਨੂੰ ਦਿਖਾਇਆ, ਕਹਿਣ ਲੱਗੇ ਪੀਰ ਜੀ ਦੇਖੋ ਇੱਥੇ ਇਹੋ ਜਿਹੇ ਬੰਦੇ ਵੀ ਹਨ ਜਿਨ੍ਹਾਂ ਨੂੰ ਇਹ ਗਿਆਨ ਹੈ, ਇਹ ਸੋਝੀ ਹੈ। ਤੇ ਫਿਰ ਮਹਾਰਾਜ ਮੂਲੇ ਕੋਲ ਵੀ ਗਏ, ਮੂਲੇ ਦਾ ਉਧਾਰ ਕੀਤਾ। ਮੂਲੇ ਨੂੰ ਮਹਾਰਾਜ ਨੇ ਬੜੇ ਪ੍ਰੇਮ ਨਾਲ ਸਿੱਖੀ ਦਾ ਉਪਦੇਸ਼ ਦਿੱਤਾ, ਉਹ ਵੀ ਸਤਸੰਗੀ ਬਣ ਗਿਆ। ਜਦੋਂ ਕੁਝ ਦਿਨ ਰਹਿ ਕੇ ਮਹਾਰਾਜ ਤੁਰਨ ਲੱਗੇ, ਮੂਲਾ ਕਹਿੰਦਾ ਮੈਂ ਨਾਲ ਜਾਣਾ। ਮਹਾਰਾਜ ਕਹਿੰਦੇ ਮੂਲਿਆ ਸਾਡੇ ਨਾਲ ਕੀ ਕਰੇਗਾ, ਘਰ ਬਾਹਰ ਤੇਰੀ ਦੁਕਾਨ ਹੈ, ਬੱਚੇ ਨੇ, ਪਰਿਵਾਰ ਹੈ, ਘਰ ਵਾਲੀ ਹੈ, ਤੇ ਤੂੰ ਘਰ ਰਹੋ। ਕਹਿੰਦਾ ਨਹੀਂ ਨਾਲ ਜਾਣਾ ਤੁਹਾਡੇ, ਮੈਂ ਨਹੀਂ ਘਰ ਰਹਿਣਾ, ਮੇਰਾ ਹੁਣ ਘਰ ਜੀ ਨਹੀਂ ਲੱਗਦਾ, ਇਹ ਮੂੰਹ ਉਹ ਮਾਇਆ ਝੂਠੀ ਹੈ। ਕਹਿੰਦਾ ਮਹਾਰਾਜ ਕਹਿੰਦੇ ਦੇਖ ਲੈ ਭਾਈ, ਛੇ ਮਹੀਨੇ ਗੁਰੂ ਸਾਹਿਬ ਦੇ ਨਾਲ ਰਿਹਾ ਔਰ ਬਹੁਤ ਦੂਰ ਕਾਬਲ ਵਾਲੇ ਪਾਸੇ ਕਿਤੇ ਛੇ ਸੌ ਮੀਲ ਲਿਖਿਆ ਇਤਿਹਾਸ ਵਿੱਚ ਵੀ ਛੇ ਸੌ ਕੋਹ ਦੂਰ ਚਲਾ ਗਿਆ ਸਿਆਲਕੋਟ ਤੋਂ। ਛੇ ਸੌ ਕੋਹ ਦੂਰ ਜਾ ਕੇ ਗੁਰੂ ਨਾਨਕ ਸਾਹਿਬ ਇੱਕ ਦਿਨ ਕਹਿੰਦੇ ਮੂਲਿਆ ਬੜੀ ਗੱਲ ਗੜਬੜ ਹੋ ਗਈ। ਕਹਿੰਦਾ ਜੀ ਕੀ ਹੋ ਗਿਆ? ਮਹਾਰਾਜ ਕਹਿੰਦੇ ਮੂਲਿਆ ਤੇਰੀ ਘਰ ਵਾਲੀ ਬਿਮਾਰ ਹੋ ਗਈ, ਤੇ ਜੇ ਤੂੰ ਕੱਲ੍ਹ ਤੱਕ ਨਾ ਨਾ ਪਹੁੰਚਿਆ, ਕੱਲ੍ਹ ਤੱਕ ਉਹਨੂੰ ਨਾ ਦਿਖਿਆ, ਉਹਨੇ ਕੱਲ੍ਹ ਮਰ ਜਾਣਾ। ਕਹਿੰਦਾ ਮਹਾਰਾਜ ਗੱਲ ਤਾਂ ਬੜੀ ਮਾੜੀ ਹੈ, ਪਰ ਹੁਣ ਤੁਸੀਂ ਮੈਨੂੰ ਲੈ ਕੇ ਆਏ ਹੋ, ਛੇ ਮਹੀਨੇ ਦੇ ਰਸਤੇ 'ਚ ਆਉਂਦਿਆਂ ਲੱਗ ਗਏ ਨੇ ਇੰਨੀ ਦੂਰ, ਕੱਲ੍ਹ ਮੈਂ ਕਿਵੇਂ ਜਾ ਸਕਦਾ, ਘਰ ਤਾਂ ਨਹੀਂ ਅੱਪੜ ਸਕਦਾ, ਵਿਚਾਰੀ ਮਰ ਜਾਏਗੀ। ਮਹਾਰਾਜ ਕਹਿੰਦੇ ਨਹੀਂ ਘਰ ਪਹੁੰਚਾ ਦਿੰਨੇ ਆ ਜੇ ਤੂੰ ਜਾਣਾ ਚਾਹੁੰਦਾ। ਕਹਿੰਦਾ ਜੇ ਪਹੁੰਚਾ ਸਕਦੇ ਹੋ ਤੇ ਕਰੋ ਕਿਰਪਾ ਫਿਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹੜਾ ਕਹਿੰਦਾ ਸੀ ਕਿ ਸਾਰੀ ਉਮਰ ਬਾਬਾ ਜੀ ਤੇਰੇ ਨਾਲ ਹੀ ਰਵਾਂਗਾ, ਮੈਂ ਘਰ ਵਾਲੀ ਤੋਂ ਕੀ ਲੈਣਾ। ਜਦੋਂ ਮਾਇਆ ਦਾ ਗੁਰੂ ਸਾਹਿਬ ਚੱਕਰ ਪਾ ਦਿੰਦੇ ਆ ਸਭ ਭੁੱਲ ਜਾਂਦੀ। ਕਹਿੰਦਾ ਫਿਰ ਭੇਜੋ ਮਹਾਰਾਜ ਘਰ ਮੈਨੂੰ। ਮਹਾਰਾਜ ਕਹਿੰਦੇ ਅੱਖਾਂ ਮੀਚ ਤੇ ਵਾਹਿਗੁਰੂ ਕਹਿ। ਅੱਖਾਂ ਮੀਚੀਆਂ, ਵਾਹਿਗੁਰੂ ਆਖਿਆ, ਘਰ ਦੇ ਬੂਹੇ ਅੱਗੇ ਖੜਾ। ਘਰ ਵਾਲੀ ਨੇ ਬੂਹਾ ਖੋਲ੍ਹਿਆ, ਆਓ ਜੀ ਕਿੱਥੇ ਰਹੇ ਹੋ ਇੰਨੇ ਚਿਰ? ਮੈਂ ਤੇ ਸੰਤਾਂ ਨਾਲ ਚਲਾ ਗਿਆ ਸੀ, ਬੜੀ ਦੁਨੀਆ ਘੁੰਮੀ ਫਿਰੀ ਹੈ, ਹੁਣ ਨਾ ਜਾਇਆ ਜੇ, ਮੈਂ ਮਰ ਜਾਣਾ ਜੇ ਤੁਸੀਂ ਚਲੇ ਗਏ। ਕਹਿੰਦੀ ਨਾ ਹੁਣ, ਕਹਿੰਦਾ ਹੁਣ ਨਹੀਂ ਜਾਂਦਾ। ਸਾਲ ਪਿੱਛੋਂ ਮਹਾਰਾਜ ਫੇਰ ਸਿਆਲਕੋਟ ਆ ਗਏ। ਧੰਨ ਗੁਰੂ ਨਾਨਕ ਸਾਹਿਬ ਜਦੋਂ ਸਿਆਲਕੋਟ ਆਏ, ਤੇ ਉਹ ਘਰ ਵਾਲੀ ਨੇ ਗਲੀ 'ਚ ਆਉਂਦੇ ਵੇਖ ਲਏ ਦੂਰੋਂ ਹੀ, ਆਵਾਜ਼ ਦੇ ਕੇ ਕਹਿੰਦੀ, ਸੁਣਦੇ ਹੋ ਜੀ? ਕਹਿੰਦੇ, ਕੀ ਹੈ ਭਗਵਾਨ ਨੇ? ਉਹ ਬਾਬਾ ਫੇਰ ਆ ਗਿਆ। ਕਿਹੜਾ? ਉਹ ਜਿਹੜਾ ਤੈਨੂੰ ਨਾਲ ਲੈ ਗਿਆ ਸੀ। ਅੱਛਾ, ਫਿਰ ਹੁਣ ਆਪਾਂ ਕੀ ਕਰੀਏ? ਉਹ ਫਿਰ ਲੈ ਜਾਏਗਾ ਤੈਨੂੰ, ਉਹਨੇ ਬਾਬੇ ਨੇ ਨਾਲ ਲੈ ਜਾਣਾ, ਫੇਰ ਕੀ ਕਰੀਏ? ਕਹਿੰਦੀ, ਤੂੰ ਭੱਜ ਕੇ ਗੁਹਾਰੇ 'ਚ ਵੜ ਜਾ, ਪਾਥੀਆਂ ਦੇ ਘੀਰੇ ਵਿੱਚ, ਤੇ ਮੈਂ ਕਹਿ ਦਿਆਂਗੀ ਵੀ ਘਰ ਕੋਈ ਨਹੀਂ। ਮੂਲਾ ਜਿਹੜਾ ਗੁਰੂ ਨਾਨਕ ਦਾ ਇੰਨਾ ਪ੍ਰੇਮੀ ਬਣਿਆ ਹੋਇਆ ਸੀ, ਭਾਣਾ ਐਸਾ ਵਰਤਿਆ, ਭੱਜ ਕੇ ਗੁਹਾਰੇ 'ਚ ਵੜ ਗਿਆ, ਛੁਪ ਗਿਆ, ਲੁਕ ਗਿਆ। ਮਾਇਆ ਗੁਰੂ ਦੀ। ਤੇ ਮਹਾਰਾਜ ਨੇ ਬੂਹੇ ਤੇ ਜਾ ਕੇ ਦਰਵਾਜ਼ਾ ਖੜਕਾ ਕੇ ਆਵਾਜ਼ ਦਿੱਤੀ, ਮੂਲਿਆ, ਉਹ ਭਾਈ ਮੂਲਿਆ। ਉਹ ਕਹਿੰਦੇ, ਜੀ ਉਹਦੇ ਘਰ ਹੀ ਕੋਈ ਨਹੀਂ। ਮਹਾਰਾਜ ਕਹਿੰਦੇ, ਚੰਗਾ, ਨਹੀਂ ਤੇ ਨਾ ਸਹੀ। ਮਹਾਰਾਜ ਜਾ ਕੇ ਬੈਠ ਗਏ ਬੇਰ ਸਾਹਿਬ ਗੁਰਦੁਆਰਾ ਸਿਆਲਕੋਟ ਦੇ ਵਿੱਚ। ਉੱਥੇ ਜਾ ਕੇ ਗੁਰੂ ਨਾਨਕ ਸਾਹਿਬ ਬੈਠ ਗਏ ਤੇ ਮੂਲੇ ਨੂੰ ਸੱਪ ਲੜ ਗਿਆ। ਪੰਜ ਦਸ ਮਿੰਟ ਬਾਅਦ ਕਹਿੰਦੀ, ਆ ਜਾਓ ਬਾਹਰ ਹੁਣ। ਉਹ ਚਲਾ ਗਿਆ ਬਾਬਾ। ਜਦੋਂ ਅੰਦਰੋਂ ਕੋਈ ਹੁੰਦਾ ਤੇ ਆਵਾਜ਼ ਦਿੰਦਾ, ਦੋ ਚਾਰ ਆਵਾਜ਼ਾਂ ਮਾਰੀਆਂ, ਨਹੀਂ, ਉੱਗ ਸੁੱਗ ਅੰਦਰੋਂ ਹਿੱਲਿਆ ਜੁਲਿਆ ਨਹੀਂ। ਆਂਢੀ ਗੁਆਂਢੀਆਂ ਨੂੰ ਆਵਾਜ਼ਾਂ ਮਾਰ ਕੇ ਗੁਹਾਰੇ ਚੋਂ ਬਾਹਰ ਕੱਢਿਆ, ਮਰਿਆ ਪਿਆ, ਨੀਲਾ ਹੋਇਆ ਪਿਆ ਸੱਪ ਦੇ ਜ਼ਹਿਰ ਨਾਲ। ਮੰਜੇ ਤੇ ਪਾ ਕੇ ਗੁਰੂ ਨਾਨਕ ਸਾਹਿਬ ਕੋਲ ਲਿਆਏ। ਮਹਾਰਾਜ ਕਹਿੰਦੇ, ਭਾਈ ਇਹਦੀ ਲਿਖੀ ਏਦਾਂ ਸੀ, ਭਾਣਾ ਐਵੇਂ ਵਰਤਣਾ ਸੀ। ਪ੍ਰੇਮੀਆਂ ਨੇ ਆਖਿਆ, ਮਹਾਰਾਜ ਹੈ ਤਾਂ ਤੁਹਾਡਾ ਸੇਵਕ ਸੀ, ਬਖਸ਼ ਦਿਓ। ਮਹਾਰਾਜ ਕਹਿੰਦੇ, ਦਸਵੇਂ ਜਾਮੇ 'ਚ ਇਹਦਾ ਉਧਾਰ ਕਰਾਂਗੇ। ਉਹੀ ਮੂਲਾ ਖੱਤਰੀ ਸਹੇ ਦੀ ਜੂਨ ਵਿੱਚ ਪਿਆ ਹੋਇਆ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਸ਼ਿਕਾਰ ਘਾਟ ਹਜੂਰ ਸਾਹਿਬ ਦੀ ਧਰਤੀ ਤੇ ਉਹਦਾ ਉਧਾਰ ਕੀਤਾ ਸੀ।